ਦੇਖੋ ਸਭ ਤੋਂ ਪਹਿਲਾਂ ਤੇ ਮੈਂ ਸਰਦਾਰ ਜਗਰੂਪ ਸਿੰਘ ਤੇ ਇਹਨਾਂ ਦੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਆਮ ਪਾਰਟੀ ਨੂੰ ਛੱਡ ਕੇ ਅੱਜ ਸਾਡਾ ਸਾਥ ਦੇਣ ਦਾ ਇਹਨਾਂ ਭਰੋਸਾ ਦਿੱਤਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਵਾਇਆ ਅੱਗੇ ਵੀ ਤੇ ਹੁਣ ਵੀ ਦਵਾਉਣਾ ਕਿ ਜਿਹੜੀਆਂ ਆਸਾਂ ਮਿੱਥਾਂ ਹਲਕੇ ਦੀ ਡਵੈਲਪਮੈਂਟ ਪਿੰਡ ਦੀ ਡਵੈਲਪਮੈਂਟ ਲਈ ਆ ਸਾਡੇ ਨਾਲ ਆਏ ਨੇ ਉਹਨਾਂ ਤੇ ਮੈਂ ਖਰਾ ਉਤਰੂੰਗਾ ਕਿੰਨੇ ਪਰਿਵਾਰ ਚ ਆਜ ਪਰਿਵਾਰ ਤੇ ਅਜੇ ਹੋਰ ਵੀ ਆਈ ਜਾਂਦੇ ਆ ਪਾਈ ਜਨਾ ਜੀ ਇਹਨਾਂ ਨੇ ਜੋ ਮੈਨੂੰ ਦੱਸਿਆ ਕਿ ਘਟੋ ਘਟ 25 30 ਪਰਿਵਾਰ ਨੇ ਜਿਹੜੇ ਅੱਜ ਇਸ ਵੇਲੇ ਅਜੇ ਕਈ ਪਹੁੰਚ ਵੀ ਨਹੀਂ ਸਕੇ ਕੋਈ ਟਾਈਮ ਇੱਕਦਮ ਰੱਖਿਆ ਸੀ ਸਵੇਰੇ ਹੀ ਤੇ ਉਹ ਤੇ ਚਲੋ ਅਸੀਂ ਤੇ ਆਖਿਆ ਸੀ ਛੋਟਾ ਜਿਹਾ ਰੱਖੋ ਪ੍ਰੋਗਰਾਮ ਪਰ ਇਹਨਾਂ ਨੇ ਆਪਣੇ ਸਾਥੀਆਂ ਨਾਲ مشورہ ਕਰਕੇ ਕੁਝ ਹੋਰ ਸਾਥੀ ਵੀ ਬੁਲਾ ਲਿਆ ਤੋਂ ਵਾਇਗ੍ਰੋਧੀ ਕਿਰਪਾ ਬਹੁਤ ਹੋਈ ਆ ਦੇਖੋ ਅਸੀਂ ਇੱਕੋ ਗੱਲ ਹੀ ਮੈਂ ਤੇ ਸਾਰਿਆਂ ਨੂੰ ਕਹਿੰਦਾ ਕਿ ਜਦੋਂ ਕੋਈ ਬੰਦਾ ਤੁਹਾਨੂੰ ਇਨਸਾਨ ਧੋਖਾ ਦੇ ਜਾਂਦਾ ਤੇ ਪ੍ਰਮਾਤਮਾ ਕਿਰਪਾ ਕਰਦਾ ਉਹਦਾ ਤੋੜ ਮਲਾਉਣ ਲਈ ਔਰ ਅੱਜ ਉਹੀ ਕੁਝ ਇਸ ਸਪੈਂਡ ਦੇ ਵਿੱਚ ਹੋਇਆ ਔਰ ਮੇਰੀ ਕੋਸ਼ਿਸ਼ ਵੀ ਸੀ ਪਹਿਲਾਂ ਵੀ ਤੇ ਸਰਦਾਰ ਜਗਤਪ੍ਰੀਤ ਸਿੰਘ ਵਰਗਾ ਬੰਦਾ ਸਾਡੇ ਨਾਲ ਆਵੇ ਪਰ ਸਮੇਂ ਦੇ ਨਾਲ ਹੀ ਸਾਰੀ ਗੱਲਬਾਤ ਚੱਲਦੀ ਹੈ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਔਰ ਇਹ ਅੱਜ ਸਾਡੇ ਨਾਲ ਆਏ ਆ ਤੇ ਮੈਨੂੰ ਬਹੁਤ ਇਥੋਂ ਹੌਸਲਾ ਮਿਲਿਆ ਹੰਗਾਰਾ ਮਿਲਿਆ ਔਰ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਦਾ ਪਤਾ ਵੀ ਲੱਗਿਆ ਕਿ ਜਦੋਂ ਤੁਸੀਂ ਇੱਕ ਬੰਦੇ ਤੇ ਵਿਸ਼ਵਾਸ ਕਰਕੇ ਸਾਰਾ ਕੰਮ ਛੱਡ ਦਿਓ ਤੇ ਬਹੁਤ ਵੱਡਾ ਨੁਕਸਾਨ ਹੁੰਦਾ ਸੋ ਬਹੁਤ ਬਹੁਤ ਇੰਨਾ ਸਾਰਿਆਂ ਦਾ ਧੰਨਵਾਦ ਤੇ ਬਾਕੀ ਸਾਥੀਆਂ ਨੂੰ ਵੀ ਜਿਹੜੇ ਇਹਨਾਂ ਦੇ ਨਾਲ ਹੈ ਉਹਨਾਂ ਦਾ ਵੀ ਧੰਨਵਾਦ